ਸਰ, ਲੋਹੜੀ ਦਾ ਤਿਉਹਾਰ ਆ ਰਿਹਾ, ਤੁਸੀਂ ਦੇ ਆਪਣਾ ਅਜਨਾਲਾ ਵਾਸੀਆਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਮੈਂ ਦੇਖੋ ਜੀ, ਬੀਇੰਗ ਐਸ ਡੀ ਐਮ ਅਜਨਾਲਾ ਸਾਰਿਆਂ ਨੂੰ ਰਿਕੁਐਸਟ ਕਰਦਾ ਕਿ ਚਾਈਨਾ ਡੋਰ ਦਾ ਇਸਤੇਮਾਲ ਬਿਲਕੁਲ ਨਹੀਂ ਕਰਨਾ। ਇਹ ਜਿਹੜੇ ਕਿ ਹਾਨੀਕਾਰਕ ਹੈ ਔਰ ਤੁਹਾਡੇ ਲੋਕਾਂ ਦੇ ਗਲੇ 'ਚ ਫਸ ਜਾਂਦੀ ਹੈ, ਲੋਕਾਂ ਦੀ ਜਾਨ ਵੀ ਚਲੀ ਜਾਂਦੀ ਹੈ ਔਰ ਇਹ ਅਸੀਂ ਨਿਊਜ਼ ਸੁਣੀ ਵੀ ਹੋਣੀ। ਇਹਦਾ ਇਸਤੇਮਾਲ ਤੇ ਨਾ ਕਰਨ ਵਾਸਤੇ ਅਸੀਂ ਕਾਫੀ ਟੀਮਸ ਵੀ ਬਣਾਈਆਂ, ਚੈਕਿੰਗ ਵੀ ਕਰ ਰਹੇ ਹਾਂ। ਤੇ ਇਹਨਾਂ ਦੀ ਹੱਥ ਜੋੜ ਕੇ ਸਾਡੀ ਬੇਨਤੀ ਹੈ ਪੇਰੈਂਟਸ ਨੂੰ ਵੀ ਤੇ ਸਾਰਿਆਂ ਨੂੰ ਵੀ, ਇਹਦੀ ਬਿਲਕੁਲ ਵੀ ਵਰਤੋਂ ਨਹੀਂ ਕਰਨੀ, ਤਾਂ ਹੀ ਇਹ ਖਤਮ ਹੋ ਸਕਦੀ ਹੈ। ਇਸ ਤੋਂ ਇਲਾਵਾ ਲੋਹੜੀ ਦੇ ਤਿਉਹਾਰ ਦੀਆਂ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਨਾਲ ਇਹ ਵੀ ਬੇਨਤੀ ਹੈ ਕਿ ਜਿਹੜੀ ਲੋਹੜੀ ਆ ਉਹ ਲੜਕੀਆਂ ਦੀ, ਕੁੜੀਆਂ ਦੀ ਮਨਾਓ। ਮੁੰਡਿਆਂ ਦੀ ਲੋਹੜੀ ਬੜੇ ਸਾਲ ਤੋਂ ਮਨਾਉਂਦੇ ਆ ਰਹੇ ਹਾਂ, ਹੁਣ ਕੁੜੀਆਂ ਦੀ ਲੋਹੜੀ ਸ਼ੁਰੂ ਕਰੀਏ ਤਾਂ ਜੋ ਅਸੀਂ ਆਪਣੇ ਬੱਚਿਆਂ ਨੂੰ, ਧੀਆਂ ਭੈਣਾਂ ਨੂੰ ਅੱਗੇ ਵਧਾ ਸਕੀਏ। ਧੰਨਵਾਦ।
ਸਰ, ਮਾਪਿਆਂ ਨੂੰ ਕੁਝ ਸੰਦੇਸ਼ ਦੇਣਾ ਚਾਹੁੰਦੇ ਹੋ?
ਮਾਪਿਆਂ ਦਾ ਇਹ ਕਿ ਚਾਈਨਾ ਡੋਰ ਦੀ ਵਰਤੋਂ ਨਾ ਕਰੋ। ਜੇ ਬੱਚਿਆਂ ਨੇ ਪਤੰਗ ਉਡਾਣੀ ਵੀ ਹੈ ਤਾਂ ਉਹਨਾਂ ਨੂੰ ਡੋਰ ਐਟਲੀਸਟ ਆਪ ਲੈ ਕੇ ਦਿਓ, ਸੋ that ਕਿ ਉਹਨਾਂ ਬੱਚਿਆਂ ਨੂੰ ਤਾਂ ਪਤਾ ਲੱਗਣਾ ਨਹੀਂ ਵੀ ਕੀ ਹੈਗਾ ਤੇ ਪੇਰੈਂਟਸ ਨੂੰ ਤਾਂ ਪਤਾ ਲੱਗ ਸਕਦਾ। ਤੇ ਚਾਈਨਾ ਡੋਰ ਦਾ ਇਸਤੇਮਾਲ ਨਾ ਕਰੋ।